ਸ੍ਰੀ ਦਰਬਾਰ ਸਾਹਿਬ ਹੈਰੀਟੇਜ ਸਟਰੀਟ ਦੇ ਬਾਹਰ ਹੁਣ ਜਿਹੜਾ ਫੋਟੋਗ੍ਰਾਫਿੰਗ ਹੁੰਦੀ ਸੀ, ਪ੍ਰੀ ਵੈਡਿੰਗ ਹੁੰਦੀ ਸੀ, ਪ੍ਰੀ ਵੈਡਿੰਗ ਸ਼ੂਟ ਹੁੰਦਾ ਸੀ, ਉਸ ਤੇ ਰੋਕ ਲੱਗ ਚੁੱਕੀ ਹੈ। ਜੀ ਹਾਂ, ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜਿਹੜਾ ਵਿਰਾਸਤੀ ਮਾਰਗ ਆ, ਜਦੋਂ ਆਪਾਂ ਸ੍ਰੀ ਦਰਬਾਰ ਸਾਹਿਬ ਨੂੰ ਜਾਂਦੇ ਆ ਤਾਂ ਉੱਥੇ ਪ੍ਰੀ ਵੈਡਿੰਗ ਸ਼ੂਟਿੰਗ ਹੁੰਦੀ ਸੀ, ਜਿਸ ਤੇ ਹੁਣ ਪ੍ਰਸ਼ਾਸਨ ਨੇ ਜਿਹੜੀ ਚੇਤਾਵਨੀ ਵੀ ਦਿੱਤੀ ਹੈ, ਰੋਕ ਵੀ ਲਗਾ ਦਿੱਤੀ ਹੈ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਲੱਖਾਂ ਹਜ਼ਾਰਾਂ ਸੰਗਤਾਂ ਇੱਥੇ ਜਿਹੜੀਆਂ ਸਦਭਾਵਨਾ ਦੇ ਨਾਲ ਆਉਂਦੀਆਂ ਨੇ, ਭਾਵਨਾਵਾਂ ਲੈ ਕੇ ਆਉਂਦੀਆਂ ਨੇ, ਦਰਸ਼ਨ ਕਰਨ ਆਉਂਦੀਆਂ ਨੇ, ਪਰ ਜਦੋਂ ਇੱਥੇ ਪ੍ਰੀ ਵੈਡਿੰਗ ਸ਼ੂਟ ਹੁੰਦਾ ਏ ਤਾਂ ਇਕੱਠ ਹੋ ਜਾਂਦਾ ਏ, ਜਿਸ ਕਰਕੇ ਸੰਗਤਾਂ ਦੂਰ ਦਰਾਡੇ ਆਉਂਦੀਆਂ ਨੇ ਤੇ ਉਹਨਾਂ ਨੂੰ ਦਿੱਕਤਾਂ ਆਉਂਦੀਆਂ ਨੇ ਤੇ ਉਹਨਾਂ ਜਦੋਂ ਦਰਸ਼ਨ ਕਰਨੇ ਹੁੰਦੇ ਨੇ ਉਹਨਾਂ ਨੂੰ ਜਿਹੜੇ ਮਨਾਂ ਦੇ ਵਿੱਚ ਠੇਸ ਵੀ ਪਹੁੰਚਦੀ ਹੈ, ਜਿਸ ਕਰਕੇ ਹੁਣ ਇੱਥੇ ਪ੍ਰੀ ਵੈਡਿੰਗ ਸ਼ੂਟ ਨਹੀਂ ਹੋਵੇਗਾ ਤੇ ਪ੍ਰਸ਼ਾਸਨ ਨੇ ਤੇ ਸ਼੍ਰੋਮਣੀ ਕਮੇਟੀ ਨੇ ਇੱਥੇ ਰੋਕ ਲਗਾ ਦਿੱਤੀ।
ਸਰ, ਜਿਹਦਾ ਅੱਜ ਇੱਥੇ ਬੋਰਡ ਲਗਾਏ ਗਏ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਮਾਨਯੋਗ ਸੀਪੀ ਸਾਹਿਬ ਦੇ ਹੁਕਮ ਦੇ ਅਨੁਸਾਰ ਸੰਗਤਾਂ ਨੂੰ ਇਹ ਬਰੀਫ ਕੀਤਾ ਕਿ ਜਿਹੜੇ ਇੱਥੇ ਦਰਸ਼ਨ ਕਰਨ ਆਉਂਦੇ ਨੇ ਲੋਕ, ਸੰਗਤ ਆਉਂਦੀ ਹੈ ਤੇ ਕੁਝ ਲੋਕ ਉਹਨਾਂ ਵਿੱਚੋਂ ਪ੍ਰੀ ਵੈਡਿੰਗ ਜਾਂ ਫੋਟੋ ਖਿਚਾਉਂਦੇ ਨੇ ਜਾਂ ਕੁਝ ਇਹੋ ਜਿਹੀਆਂ ਫੋਟੋ ਖਿਚਾਉਂਦੇ ਨੇ ਜਿਸ ਨਾਲ ਆਮ ਪਬਲਿਕ ਦੇ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ। ਉਸ ਉਸ ਸੰਬੰਧੀ ਜਨਤਾ ਨੂੰ ਜਾਗਰੂਕ ਕਰਾਇਆ। ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਜਿਹੜੇ ਆ ਬੋਰਡ ਲਗਵਾਏ ਗਏ ਨੇ ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ, ਤੇ ਜਗ ਸੰਗਤਾਂ ਨੂੰ ਜਾਣੂ ਕਰਵਾਇਆ ਗਿਆ ਕਿ ਅਜਿਹਾ ਕੋਈ ਵੀ ਕੰਮ ਨਾ ਕਰਨ ਜਿਹਦੇ ਨਾਲ ਸੰਗ ਆਈ ਸੰਗਤ ਮਾਣ ਨੂੰ ਸਨਮਾਨ ਨੂੰ ਠੇਸ ਪਹੁੰਚੇ।
ਦੱਸਦੇ ਕਿ ਉੱਥੇ ਹੀ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜਦੋਂ ਇੱਥੇ ਅਜਿਹੀ ਸ਼ੂਟਿੰਗ ਹੁੰਦੀ ਹੈ ਬੜੀ ਮੰਦਭਾਗੀ ਹੈ ਤੇ ਇੱਥੇ ਤਾਂ ਜਿਹੜੇ ਧਾਰਮਿਕ ਅਤੇ ਸਰਧਾ ਦੇ ਨਾਲ ਲੋਕ ਆਉਂਦੇ ਨੇ, ਅਜਿਹੇ ਕੰਮ ਜਿਹੜੇ ਪ੍ਰੀ ਵੈਡਿੰਗ ਦੇ ਨੇ ਜਾਂ ਸ਼ੂਟ ਕਰਨ ਵਾਲੇ ਨੇ ਇੱਥੇ ਸੋਭਾ ਨਹੀਂ ਦਿੰਦੇ। ਇੱਥੇ ਧਾਰਮਿਕ ਭਾਵਨਾ ਦੇ ਨਾਲ ਦਰਸ਼ਨ ਕਰਨ ਸੰਗਤ ਆਉਂਦੀ ਹੈ ਤਾਂ ਉਹਨਾਂ ਨੂੰ ਠੇਸ ਵੀ ਪਹੁੰਚਦੀ ਹੈ, ਕਿਉਂਕਿ ਅਜਿਹੇ ਸ਼ੂਟਿੰਗ ਦਾ ਕੰਮ ਇੱਥੇ ਚੰਗਾ ਨਹੀਂ ਲੱਗਦਾ, ਜਿਸ ਕਰਕੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਅੱਜ ਤੋਂ ਇੱਥੇ ਹੈਰੀਟੇਜ ਸਟਰੀਟ ਤੇ ਕੋਈ ਵੀ ਫੋਟੋ ਸ਼ੂਟ ਅਤੇ ਨਾ ਹੀ ਜਿਹੜੀ ਪ੍ਰੀ ਵੈਡਿੰਗ ਜਿਹੜੀ ਹੁੰਦੀ ਹੈ ਉਹ ਹੋਵੇਗੀ, ਉਸ ਤੇ ਹੁਣ ਸਖਤ।